ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਜਿਵੇਂ ਤੁਹਾਨੂੰ ਪਤਾ ਹੈ ਕਿ ਆਪਾਂ ਗੁਰੂ ਨਾਨਕ ਦੇਵ ਜੀ ਦੇ ਰਿਲੇਟਡ ਇੱਕ ਪ੍ਰਸ਼ਨੋੱਤਰੀ ਦਾ ਸਿਲਸਿਲਾ ਜਾਰੀ ਕੀਤਾ ਹੋਇਆ ਹੈ, ਜਿਹਦੇ ਵਿੱਚ ਲਗਾਤਾਰ ਤੁਹਾਡੇ ਵੱਲੋਂ ਬਹੁਤ ਵਧੀਆ ਜਵਾਬ ਦਿੱਤੇ ਜਾ ਰਹੇ ਆ ਪੁੱਛੇ ਗਏ ਪ੍ਰਸ਼ਨਾਂ ਦੇ। ਤੇ ਇਸ ਲੜੀ ਦੇ ਤਹਿਤ ਆਪਾਂ 4 ਸਵਾਲ ਕਰ ਚੁੱਕੇ ਹਾਂ, ਜਿਨ੍ਹਾਂ ਚੋਂ ਤਿੰਨਾਂ ਦੇ ਜਵਾਬ ਆਪਾਂ ਦੇ ਚੁੱਕੇ ਹਾਂ, ਚੌਥੇ ਦਾ ਜਵਾਬ ਆਪਾਂ ਅੱਜ ਦੇਣਾ ਹੈ। ਤੇ ਉਸ ਤੋਂ ਪਹਿਲਾਂ ਤੁਸੀਂ ਸਾਰੇ ਬਹੁਤ ਵਧੀਆ ਪਾਰਟੀਸਪੇਸ਼ਨ ਦਿਖਾ ਰਹੇ ਹੋ, ਇਹਦੇ ਵਿੱਚ ਹਿੱਸਾ ਲੈ ਰਹੇ ਹੋ ਵੱਧ ਚੜ੍ਹ ਕੇ, ਵੱਧ ਤੋਂ ਵੱਧ ਤੁਸੀਂ ਕਮੈਂਟ ਕਰ ਰਹੇ ਹੋ, ਵੀਡੀਓ ਨੂੰ ਸ਼ੇਅਰ ਕੀਤਾ ਜਾ ਰਿਹਾ ਹੈ, ਚੈਨਲ ਵੀ ਸਬਸਕ੍ਰਾਈਬ ਹੋ ਰਿਹਾ ਹੈ। ਤੇ ਇਸ ਕਰਕੇ ਸਾਡੇ ਉਤਸ਼ਾਹ ਦੇ ਵਿੱਚ ਵੀ ਪੂਰਾ ਜੋਸ਼ ਆ ਰਿਹਾ ਹੈ। ਸਾਨੂੰ ਵੀ ਜੀ ਕਰਦਾ ਕਿ ਜਲਦੀ ਤੋਂ ਜਲਦੀ ਨਵੀਂ ਤੋਂ ਨਵੀਂ ਵੀਡੀਓ ਪਾਈ ਜਾਵੇ, ਤਾਂ ਇਸ ਲਈ ਅਸੀਂ ਜਲਦੀ ਜਲਦੀ ਨਵੀਆਂ ਵੀਡੀਓ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਚੌਥਾ ਸਵਾਲ ਜਿਹੜਾ ਤੁਹਾਨੂੰ ਪੁੱਛਿਆ ਗਿਆ ਸੀ, ਉਹਦਾ ਜਵਾਬ ਹੁਣ ਅਸੀਂ ਦੇਣ ਲੱਗੇ ਹਾਂ। ਤੇ ਤੁਸੀਂ ਸਾਰੇ ਬਹੁਤ ਵਧਾਈ ਦੇ ਪਾਤਰ ਹੋ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਕਿ ਇਸ ਦਾ ਜਵਾਬ ਦਿੱਤਾ ਜਾਵੇ। ਤੁਹਾਨੂੰ ਦੱਸਿਆ ਸੀਗਾ ਕਿ ਜਿਵੇਂ ਜਿਵੇਂ ਸਵਾਲ ਅੱਗੇ ਵਧਣਗੇ, ਉਸ ਤਰੀਕੇ ਨਾਲ ਇਹਦਾ ਲੈਵਲ ਹਾਰਡ ਕੀਤਾ ਜਾਏਗਾ, ਹੌਲੀ ਹੌਲੀ ਹਾਰਡ ਹੁੰਦਾ ਜਾਏਗਾ। ਤੇ ਤੁਹਾਨੂੰ ਥੋੜਾ ਜਿਹਾ ਲੱਗਦਾ ਵੀ ਪਿਆ ਹੋਵੇਗਾ ਵੀ ਅੱਗੇ ਨਾਲੋਂ ਲੈਵਲ ਇਹਦਾ ਹਾਰਡ ਕਰਤਾ। ਤੇ ਕੋਈ ਗੱਲ ਨਹੀਂ, ਤੁਸੀਂ ਸਿੱਖੋ, ਅਧਿਐਨ ਕਰੋ, ਪੜ੍ਹੋ, ਗੁਰਦੁਆਰਾ ਸਾਹਿਬ ਜਾ ਕੇ ਪੁੱਛੋ ਜਾਂ ਆਪਦੇ ਟੀਚਰਸ ਨੂੰ ਪੁੱਛੋ, ਸਾਰੇ ਜਿੱਥੋਂ ਵੀ ਤੁਹਾਨੂੰ ਜਾਣਕਾਰੀ ਮਿਲਦੀ ਹੈ ਇਕੱਤਰ ਕਰੋ, ਗੁਰੂ ਸਾਹਿਬ ਬਾਰੇ ਪੜ੍ਹੋ। ਮੇਨ ਆਪਾਂ ਗੁਰੂ ਸਾਹਿਬ ਦਾ ਗਿਆਨ ਹੀ ਅਰਜਿਤ ਕਰਨਾ ਹੈ। ਤੇ ਆਪਾਂ ਜਿਹੜਾ ਲਾਸਟ ਕੁਐਸਚਨ ਪੁੱਛਿਆ ਸੀ ਕਿ ਗੁਰੂ ਨਾਨਕ ਦੇਵ ਜੀ ਦੇ ਆਗਮਨ ਬਾਰੇ ਭਾਈ ਗੁਰਦਾਸ ਜੀ ਕੀ ਲਿਖਦੇ ਹਨ, ਇਹ ਆਪਣਾ ਚੌਥਾ ਪ੍ਰਸ਼ਨ ਸੀਗਾ। ਇਹਦਾ ਉੱਤਰ ਹੈ ਜੀ, ਗੁਰੂ ਨਾਨਕ ਦੇਵ ਜੀ ਦੇ ਆਗਮਨ ਬਾਰੇ ਭਾਈ ਗੁਰਦਾਸ ਜੀ ਦੀ ਲਿਖਤ ਹੈ, ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਿਪੇ ਅੰਧੇਰ ਪਲੋਆ। ਤੇ ਇਸ ਦਾ ਅਰਥ ਇਹ ਬਣਦਾ ਹੈ ਕਿ ਸਤਿਗੁਰੂ ਨਾਨਕ ਦੇ ਪ੍ਰਗਟ ਹੋਣ ਨਾਲ, ਇਸ ਦੁਨੀਆ ਤੇ ਆਗਮਨ ਹੋਣ ਨਾਲ ਅਗਿਆਨਤਾ ਦਾ ਜਿਹੜਾ ਗੁਬਾਰ ਹੈ ਉਹ ਦੂਰ ਹੋਇਆ ਤੇ ਗਿਆਨ ਦਾ ਇੱਕ ਚਾਨਣ ਪ੍ਰਕਾਸ਼ ਹੋਇਆ, ਜਿਸ ਨਾਲ ਅਗਿਆਨਤਾ ਦਾ ਅੰਧੇਰਾ ਦੂਰ ਹੋ ਗਿਆ। ਤੇ ਬਹੁਤ ਬਹੁਤ ਵਧਾਈ ਦੇ ਪਾਤਰ ਹੋ ਤੁਸੀਂ ਜਿਨ੍ਹਾਂ ਨੇ ਸਹੀ ਜਵਾਬ ਦਿੱਤਾ, ਤੇ ਉਹ ਵੀ ਬੰਦੇ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਕੋਸ਼ਿਸ਼ ਕੀਤੀ, ਹਾਰ ਨਹੀਂ ਮੰਨੀ। ਤੇ ਆਪਾਂ ਹਾਰ ਨਹੀਂ ਮੰਨਣੀ, ਹੋਰ ਗਿਆਨ ਲੈਣਾ, ਹੋਰ ਸਿੱਖਣਾ। ਤੇ ਆਪਣਾ ਪੰਜਵਾਂ ਸਵਾਲ, ਗੁਰੂ ਨਾਨਕ ਦੇਵ ਜੀ ਦੀ ਦੁਨਿਆਵੀ ਸਿੱਖਿਆਵਾਂ ਬਾਰੇ ਦੱਸੋ ਕਿ ਉਹਨਾਂ ਨੇ ਦੁਨਿਆਵੀ ਸਿੱਖਿਆਵਾਂ ਕਿਸ ਟੀਚਰ ਤੋਂ ਪ੍ਰਾਪਤ ਕੀਤੀਆਂ, ਕਿਸ ਅਧਿਆਪਕ ਤੋਂ ਪ੍ਰਾਪਤ ਕੀਤੀਆਂ। ਮਤਲਬ ਕਿ ਇਸ ਇਨਸਾਨ ਰੂਪੀ ਜਾਮੇ ਦੇ ਵਿੱਚ ਜਿਹੜੀਆਂ ਉਹਨਾਂ ਨੇ ਸਿੱਖਿਆਵਾਂ ਲਿੱਤੀਆਂ, ਜਿਵੇਂ ਕੋਈ ਭਾਸ਼ਾ ਦੀ ਸਿੱਖਿਆ ਜਾਂ ਜਿਵੇਂ ਆਪਾਂ ਕਲਾਸਿਸ ਕਹਿ ਦਿੰਦੇ ਆ ਇੰਗਲਿਸ਼ ਦੇ ਵਿੱਚ, ਆਪਾਂ ਜਿਵੇਂ ਬੱਚਿਆਂ ਨੂੰ ਸਕੂਲ ਪੜ੍ਹਾਉਂਦੇ ਆ ਹਨਾ, ਤੇ ਉਹ ਸਿੱਖਿਆਵਾਂ ਕਿਸ ਤੋਂ ਲਿੱਤੀਆਂ? ਮੈਂ swaal ਦੁਬਾਰਾ ਸੇ ਰਿਪੀਟ ਕਰਦਾ ਹਾਂ, ਗੁਰੂ ਨਾਨਕ ਦੇਵ ਜੀ ਨੇ ਦੁਨਿਆਵੀ ਸਿੱਖਿਆਵਾਂ ਕਿਸ ਤੋਂ ਪ੍ਰਾਪਤ ਕੀਤੀਆਂ? ਤੇ ਤੁਸੀਂ ਵੱਧ ਤੋਂ ਵੱਧ ਇਸ ਕੁਐਸਚਨ ਦਾ ਜਵਾਬ ਦੇਣਾ ਹੈ ਤੇ ਕੋਸ਼ਿਸ਼ ਕਰਨੀ ਹੈ ਕਿ ਬਿਨਾਂ ਕੋਈ ਚੀਟ ਕੀਤੇ ਤੁਸੀਂ ਜਵਾਬ ਦੇਣਾ ਹੈ। ਕੋਸ਼ਿਸ਼ ਕਰੋ, ਕੋਈ ਦਿੱਕਤ ਨਹੀਂ, ਇਸ ਦਾ ਜਵਾਬ ਤੁਹਾਨੂੰ ਅਗਲੇ ਵੀਡੀਓ ਦੇ ਵਿੱਚ ਮਿਲ ਜਾਏਗਾ ਤੇ ਤੁਸੀਂ ਯਾਦ ਰੱਖਣਾ ਤਾਂ ਕਿ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਆਪਾਂ ਨੂੰ ਗਾਹਾਂ ਯਾਦ ਰਹਿਣ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ ਤਾਂ ਕਿ ਉਹਨਾਂ ਨੂੰ ਵੀ ਗੁਰੂ ਸਾਹਿਬ ਬਾਰੇ ਪਤਾ ਲੱਗੇ। ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।